ਭੱਜ ਗਏ।
ਕਿਆ ਹੋਇਆ? ਆਰਾਮ ਨਾਲ ਹੋ ਜਾਓ।
ਮੈਂ 10 ਤਰੀਕ ਤੋਂ ਲਗਾਤਾਰ ਇਹਨਾਂ ਦੇ ਟਾਈਮ ਮੰਗ ਰਿਹਾ, ਇਹਨਾਂ ਦੇ ਤੁਸੀਂ ਅਫੀਸ਼ੀਅਲ ਰੈਜ਼ੀਡੈਂਸ ਤੋਂ ਪੁੱਛ ਲਓ, ਈਮੇਲ ਕਰ ਰਹੇ ਆ, ਪਰ ਇੱਕ ਵੀ ਜਦੋਂ ਹੁਣ ਮੈਂ ਹੋਰ ਕੀ ਕਰਾਂ, ਜਦੋਂ ਮੇਰੇ ਬੰਦੇ ਜੇਲ੍ਹਾਂ 'ਚ ਸਿੱਟੇ ਹੋਏ ਆ, ਉਹਨਾਂ ਦੇ ਵੀ ਘਰਦੇ ਆ, ਉਹ ਵੀ ਜ਼ਿੰਮੇਵਾਰੀ ਮੇਰੀ ਆ। ਜਿਨ੍ਹਾਂ ਨੂੰ ਜੇਲ੍ਹ 'ਚ ਸਿੱਟਿਆ, ਉਹ ਗਰੀਬਾਂ ਦੀ ਜ਼ਿੰਮੇਵਾਰੀ ਮੇਰੇ ਤੇ ਆ ਕਿ ਨਹੀਂ? ਮੈਂ ਮਰ ਜੂੰਗਾ, ਪਰ ਮੈਂ ਆਪਣੇ ਵਰਕਰਾਂ ਨੂੰ ਥੱਲੇ ਨਹੀਂ ਹੋਣ ਦਿੰਦਾ।
ਰਵਨੀਤ
देखो, जब ये सिक्योरिटी की बात करें, ये भी ये हमेशा पंजाब सरकार और ये मेरी सिक्योरिटी जो एमएचए की सिक्योरिटी है, जो सीएसएफबी की सिक्योरिटी है, उनको ये पीछे हटा के उनको सारे गनमैन को, पीएसओ को अलग करके जानबूझ के मुझे कोई ना कोई ये हार्म पहुंचाना चाहते थे।
ਇਧਰ ਆ ਜਾਓ ਮੈਡਮ, ਉਧਰ ओ सर हटो।
क्या करना चाह रहे थे ये नहीं पता, क्योंकि पीएसओ खास तौर पे, मैं तो अकेला आया हूं, मेरे पीएसओ को खास तौर पे मेरे जो प्रोटेक्टी हैं उनको अलग करना चाह रहे थे और मुझे अलग करना चाह रहे थे। मैं भी इस चीज की रिपोर्ट लिखूंगा भी क्यों ये जानबूझ के ये काम हो रहा था, किस लिए हो रहा था।
और ये बोल रहे हैं कि आपने सिक्योरिटी ब्रीच किया है, इसलिए आपकी कैवलकेड को रोकना चाह रहे हैं ये।
नहीं नहीं नहीं, वो तो गलत बात कर रहे हैं। किसकी सिक्योरिटी ब्रीच की है?
CM house.
मैं अकेला आदमी एक मिनिस्टर सिक्योरिटी ब्रीच कर देगा?
ਤੁਹਾਡੀਆਂ ਗੱਡੀਆਂ ਨੂੰ ਰੋਕਿਆ ਗਿਆ ਜੀ ਔਰ ਦੋਨੋਂ ਸਿਕਿਉਰਿਟੀ ਦੇ ਵਿੱਚ ਚੰਡੀਗੜ੍ਹ ਪੁਲਿਸ ਔਰ ਤੁਹਾਡੇ ਗਾਰਡ ਦੇ ਵਿਚਕਾਰ ਲੜਾਈ ਵੀ ਹੋਈ ਹੈ ਜੀ, ਕਾਫੀ ਧੱਕਾ ਮੁੱਕੀ ਹੋਈ ਹੈ।
ਚਲੋ ਉਹਦਾ ਤਾਂ ਮੈਨੂੰ ਨਹੀਂ ਪਤਾ, ਉਹਦਾ ਉਹਨਾਂ ਦੇ ਵਿੱਚ।
ਮਤਲਬ ਕਹਿੰਦੇ ਸ਼ਿਕਾਇਤ ਕਰਾਂਗੇ ਜੀ, ਕਹਿੰਦੇ ਵੀਆਈਪੀ ਦੇ ਨਾਲ ਡਿਊਟੀ ਸੀਗੀ, ਪਰ ਡਿਊਟੀ
ਉਹ ਮੈਂ ਤਾਂ ਕਹਿਣਾ ਕਰੋ, ਕਰੋ ਫਿਰ।
ਡਿਟੇਨ ਕਰ ਰਹੇ ਹਾਂ ਤੁਹਾਨੂੰ।
ਹੋਰ ਮੈਂ ਲੋਕ ਜਿਹੜੇ ਮੇਰੇ ਬੱਚੇ ਜੇਲ੍ਹਾਂ 'ਚ ਨੇ, ਮੈਂ ਤਾਂ ਇਹੀ ਕਹਿ ਰਿਹਾ ਵੀ ਮੈਨੂੰ ਕਰ ਲੋ, ਉਹਨਾਂ ਨੂੰ ਗਰੀਬਾਂ ਨੂੰ ਕਿਉਂ, ਉਹ ਪਰਿਵਾਰਾਂ ਨੂੰ ਕਿਉਂ ਮਾਰ ਰਹੇ ਹੋ?
ਪਰ ਪਹਿਲੀ ਵਾਰੀ ਹੋਇਆ ਬਿੱਟੂ ਸਾਹਿਬ ਕਿ ਪੁਲਿਸ ਦੋ
ਸਰ,
ਕਰ ਲੋ ਫਿਰ ਭਾਈ।
हाथ पे भी नहीं जा रहा, इतना मुझे भी पता है।
ਸਰ, ਇੱਧਰ ਦੇਖ ਕੇ ਜੀ। ਚਲੋ ਉਹ ਤਾਂ ਅਲੱਗ ਇਸ਼ੂ ਹੈ,
ਪਰ ਲੱਗਦਾ ਜੀ ਕਿ ਪਹਿਲੀ ਵਾਰੀ ਦੋ ਧਿਰਾਂ ਦੀ ਪੁਲਿਸ ਵੀ ਆਪਸ ਚ ਕਿਤੇ ਨਾ ਕਿਤੇ ਤਨਾ ਤਨ ਹੁੰਦੀ ਨਜ਼ਰ ਆਈ।
ਪਰ ਮੈਂ ਇਹ ਕਹਿ ਰਿਹਾ ਏ ਵੀ ਇਹ ਐਫਆਈਆਰਾਂ ਦਰਜ ਜਿੰਨੀਆਂ ਮਰਜ਼ੀ ਕਰ ਲੇ, ਮੈਂ ਤਾਂ ਆਪ ਆਇਆ ਸੀ ਵੀ ਕਰ ਲਾ ਅੰਦਰ ਭਾਈ ਜਿੰਨਾ ਕਰ ਹੁੰਦਾ, ਪਰ ਮੇਰੇ ਵਰਕਰ ਤੇ ਜੇ ਦੇਖੇਗਾ, ਮੇਰੀ ਕਿਸੇ ਤੇ ਆਪਣੇ ਉਂਗਲੀ ਉਠਾਏਗਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਉਹਦੇ ਲਈ ਮੈਨੂੰ ਕਿਤੇ ਹੱਦ ਤੱਕ ਜਾਣਾ ਪਵੇ। ਆਹ ਤਾਂ ਕੰਧਾਂ ਨੇ ਨਾ, ਇਹ ਤਾਂ ਗੇਟ ਲਾ ਲੇ ਨਾ, CM ਬਾਹਰ ਤਾਂ ਨਿਕਲੂਗਾ ਨਾ, ਬਾਹਰ ਫੰਕਸ਼ਨ 'ਚ ਜਾ ਕੇ ਮਿਲ ਲੂੰਗਾ ਕਿਤੇ। ਕੀ ਗੱਲ, ਆਮ ਬੰਦਾ ਜੇ ਆਮ ਇੱਕ ਵਰਕਰ CM ਹਾਊਸ ਨਹੀਂ ਆ ਸਕਦਾ, CM ਹਾਊਸ ਦੇ ਵਿੱਚ ਇਕੱਲਾ ਬੰਦਾ, ਮੈਂ ਮੰਨਦਾ 144 ਧਾਰਾ ਲੱਗਦੀ ਆ, 5 ਬੰਦੇ ਨਹੀਂ ਹੋ ਸਕਦੇ ਇਕੱਠੇ, ਪਰ ਇੱਕ ਬੰਦਾ, ਉਹ ਤੋਂ ਕੀ CM ਨੂੰ ਖਤਰਾ? ਵੀ ਇਹ CM ਜਿਹੜਾ ਕਹਿੰਦਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਜਿਹੜਾ ਕਹਿੰਦਾ ਸੀ ਅਸੀਂ ਕੋਈ ਗੱਡੀ ਨਹੀਂ ਲੈਣੀ, ਅੱਜ ਉਹਨੂੰ ਇੱਕ ਮਿਨਿਸਟਰ ਤੋਂ ਵੀ ਖਤਰਾ ਹੋ ਗਿਆ। ਉਹ ਸਿਕਿਉਰਿਟੀ ਬਰੀਚ ਉਹਦੀ ਮਿਨਿਸਟਰ ਇੱਕ ਮੰਤਰੀ ਹੋ ਕੇ ਉਹਦੇ ਨਾਲ ਸਿਕਿਉਰਿਟੀ ਬਰੀਚ ਹੋ ਗਈ CM ਦੀ। ਵਾਹ ਜੀ ਵਾਹ CM ਸਤੌਜ ਸਾਹਿਬ, ਬੱਲੇ ਤੁਹਾਡੇ।